ਅੱਜ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਹੋਟਲ ਨਾਗਪਾਲ ਰੀਜੈਂਸੀ ਵਿਖੇ ਵਰਲਡ ਆਫ ਇਲੈਕਟ੍ਰੋਨਿਕਸ ਸ਼ੋਰੂਮ ਦਾ ਸ਼ਾਨਦਾਰ ਉਦਘਾਟਨ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਉਤੇ ਪਹੁੰਚੇ ਵਿਧਾਇਕ gurpreet gogi ਨੇ ਸ਼ੋਰੂਮ ਦੇ ਮਾਲਕ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਲੁਧਿਆਣਾ ਪੱਛਮੀ ਦੇ ਲੋਕ ਹਮੇਸ਼ਾ ਹੀ ਪ੍ਰਤਿਭਾਸ਼ਾਲੀ ਰਹੇ ਨੇ। ਆਪਣੇ ਕਾਰੋਬਾਰ ਦਾ ਵਿਸਤਾਰ ਕਰਦੇ ਹੋਏ ਉਹਨਾਂ ਨੇ ਆਪਣੇ ਸ਼ਹਿਰ ਦੀ ਸ਼ਾਨ ਵੀ ਵਧਾਈ ਹੈ।
ਦੇਖੋ, ਡਾਕਟਰ ਅਮਿਤ ਕਾਂਸਲ ਔਰ ਮੇਰੇ ਵੀਰ ਗੌਰਵ ਕਾਂਸਲ, ਦੋ ਭਰਾਵਾਂ ਦੀ ਜੋੜੀ, ਤੇ ਮੈਂ ਵੀ ਇਹਨਾਂ ਦੇ ਇੱਕ ਪਰਿਵਾਰ ਦਾ ਮੈਂਬਰ ਆ। ਅੱਜ ਬਹੁਤ ਖੁਸ਼ੀ ਹੋਈ ਆ ਵੀ ਮੇਰੇ ਏਰੀਏ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਇੱਕ ਲੁਧਿਆਣਵੀਜ਼ ਵਾਸਤੇ ਇੱਕ ਨਵੇਂ ਤਰੀਕੇ ਦਾ ਕਨਸੈਪਟ ਜੋ ਇਲੈਕਟ੍ਰੋਨਿਕ ਵਰਲਡ ਇਹਨਾਂ ਨੇ ਅੱਜ ਇੱਥੇ ਲੈ ਕੇ ਆਂਦਾ, ਜੇ ਸੈਮਸੰਗ ਦਾ ਤਕਰੀਬਨ ਸਾਰੇ ਪ੍ਰੋਡਕਟਸ ਨੇ ਇਹਨਾਂ ਕੋਲ, ਜਿਹਦੇ ਵਿੱਚ ਕੋਈ ਵੀ ਫੈਮਿਲੀ ਦੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਆ ਤੁਹਾਨੂੰ ਆਮ ਰੋਜ਼ਮੱਰਾ ਦੀ ਜ਼ਰੂਰਤ ਵਾਸਤੇ, ਭਾਵੇਂ ਉਹਦੇ 'ਚ ਟੀਵੀ ਆ, ਫਰਿੱਜ ਆ, ਮਾਈਕ੍ਰੋਵੇਵ ਆ ਜਾਂ ਵਾਸ਼ਿੰਗ ਮਸ਼ੀਨ ਆ, ਜਾਂ ਹੋਰ ਵੀ ਜਿੰਨੇ ਵੀ ਪ੍ਰੋਡਕਟਸ ਨੇ, ਮਤਲਬ ਜੋ ਕਿ ਰੋਜ਼ ਦੀ ਜ਼ਰੂਰਤ ਆ, ਉਹ ਸਾਰੇ ਇੱਕ ਵਨ ਰੂਫ ਦੇ ਥੱਲੇ ਇਹਨਾਂ ਨੇ ਅੱਜ ਇਹ ਮੁਹੱਈਆ ਕਰਾਏ ਨੇ, ਜੋ ਕਿ ਸਾਡੇ ਲੁਧਿਆਣੇ ਵਾਸਤੇ ਬੜੀ ਮਾਣ ਦੀ ਗੱਲ ਆ। ਔਰ ਇਹਦੇ ਨਾਲ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਸਿਰਫ ਲੁਧਿਆਣੇ ਤੱਕ ਸੀਮਤ ਨਹੀਂ ਹੈਗੇ ਇਹ, ਮਲੇਰਕੋਟਲਾ, ਧੂਰੀ, ਬਰਨਾਲਾ, ਮਤਲਬ ਇੱਧਰ ਹੋਰ ਬਰਨਾਲਾ, ਨਾਭਾ, ਪਟਿਆਲਾ, ਮਤਲਬ ਪੂਰਾ ਜਿਹੜਾ ਸਾਡਾ ਮਾਲਵਾ ਬੈਲਟ ਆ, ਉਹਨੂੰ ਸਾਰਾ ਇਹਨਾਂ ਪ੍ਰੋਡਕਟਸ ਦੇ ਨਾਲ, ਸੈਮਸੰਗ ਪ੍ਰੋਡਕਟਸ ਦੇ ਨਾਲ ਇਹਨਾਂ ਨੇ ਸਾਰੇ ਆਪਣੇ ਪਾਸੇ ਮਲਟੀ ਸ਼ੋਰੂਮਸ ਖੋਲ੍ਹੇ ਨੇ, ਜੋ ਕਿ ਆਉਣ ਵਾਲੇ ਦਿਨਾਂ 'ਚ ਜਿਵੇਂ ਹੁਣ ਫੈਸਟੀਵਲਸ ਹੋ ਕੇ ਗਏ ਨੇ ਜਾਂ ਆਉਣ ਵਾਲੇ ਦਿਨਾਂ 'ਚ ਹੋਰ ਫੈਸਟੀਵਲਸ ਵੀ ਨੇ, ਉਹਦੇ 'ਚ ਵੀ ਲੋਕਾਂ ਨੂੰ ਇਹ ਚਾਰ ਚੰਦ ਲਗਾਉਣਗੇ ਔਰ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨਗੇ, ਕਿਉਂਕਿ ਬੜੇ ਇੱਕ ਰਿਸਪੈਕਟੇਬਲ ਫੈਮਿਲੀ ਹੈਗੀ ਆ ਔਰ ਬੜੇ ਪਿਓਰ ਬਿਜ਼ਨਸ ਕਰਦੇ ਨੇ, ਸਾਫ਼ ਸੁਥਰਾ ਟਰਾਂਸਪੇਰੈਂਸੀ ਦੇ ਨਾਲ, ਤਾਂ ਕਿ ਕਿਸੇ ਨੂੰ ਵੀ ਕੋਈ ਗਲਤ ਚੀਜ਼ ਨਾ ਪ੍ਰੋਡਕਟ ਡਿਲੀਵਰ ਕੀਤਾ ਜਾਵੇ। ਇਸ ਤਰੀਕੇ ਨਾਲ ਬੜੀ ਪੈਣੀ ਨਜ਼ਰ ਦੇ ਨਾਲ ਇਹ ਹਰ ਪ੍ਰੋਡਕਟ ਨੂੰ ਜਾਂਚ ਕੇ, ਚੈੱਕ ਕਰਕੇ ਹੀ ਲੋਕਾਂ ਨੂੰ ਡਿਲੀਵਰ ਕਰਦੇ ਨੇ। ਇਸ ਕਰਕੇ ਮੈਂ ਅੱਜ ਸਪੈਸ਼ਲ ਤੌਰ 'ਤੇ ਇਹਨਾਂ ਦਾ ਧੰਨਵਾਦ ਕਰਨਾ ਆ ਔਰ ਸ਼ੁਭ ਸ਼ੁਭ ਦੁਆਵਾਂ ਦੇਣਾ ਆ ਕਿ ਪਰਮਾਤਮਾ ਕਰੇ, ਮਾਤਾ ਰਾਣੀ ਕਰੇ, ਇਹਨਾਂ ਦੇ ਜੋ ਸ਼ੋਰੂਮ ਨੇ ਇਸੇ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਰਹਿਣ ਔਰ ਗਾਹਕਾਂ ਦੀ ਭਰਮਾਰ ਰਵੇ ਔਰ ਹਮੇਸ਼ਾ ਇੱਥੋਂ ਲੋਕ ਜਿੰਨੇ ਵੀ ਗਾਹਕ ਆਉਂਦੇ ਆ, ਸੰਤੁਸ਼ਟ ਹੋ ਕੇ ਜਾਣ। Thank you.
ਲੋਕਾਂ ਨੂੰ ਜਾਣੀ ਕੀ ਫਾਇਦਾ ਹੋਏਗਾ, ਛੱਤ ਦੇ ਨੀਚੇ ਸਾਰਾ ਸਮਾਨ ਮਿਲੇਗਾ ਜਿਹੜਾ?
ਬਿਲਕੁਲ, ਸਾਵੇਂ ਟੀਵੀ ਕਿਤੋਂ ਲਓ, ਫਰਿੱਜ ਕਿਤੋਂ ਲਓ, ਫਲਾਣੀ ਚੀਜ਼ ਕਿਤੋਂ ਲਓ, ਸਾਵੇਂ ਇੱਕ ਰੂਫ ਦੇ ਥੱਲੇ ਤੁਸੀਂ ਸਾਰੇ ਪ੍ਰੋਡਕਟ ਜੇ ਤੁਹਾਨੂੰ ਮੁਹੱਈਆ ਹੋ ਰਹੇ ਨੇ, ਮੇਰਾ ਖਿਆਲ ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈ।
ਅੱਜ ਲੁਧਿਆਣੇ ਵਿੱਚ ਫਿਰੋਜ਼ਪੁਰ ਰੋਡ 'ਤੇ ਅਸੀਂ ਵਰਲਡ ਆਫ ਇਲੈਕਟ੍ਰੋਨਿਕਸ the showroom ਖੋਲ੍ਹਣੇ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਮਲਟੀ ਬ੍ਰਾਂਡ ਆਊਟਲੈਟ ਪਬਲਿਕ ਦੀ ਸੇਵਾ ਵਿੱਚ ਖੋਲ੍ਹਿਆ ਹੈ, ਜਿੱਥੇ ਕਿ ਸਾਰੇ ਪ੍ਰੀਮੀਅਮ ਬ੍ਰਾਂਡਸ ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕਿ Samsung, Bosch, Hitachi, Blue Star, Panasonic, Whirlpool ਅਤੇ ਹੋਰ ਵੀ ਬੜੇ ਸਾਰੇ ਬ੍ਰੈਂਡ ਜਿਵੇਂ ਸੋਨੀ, JBL, martial. ਇਹ ਸਾਡੀ ਪਾਈਪਲਾਈਨ 'ਚ ਨੇ। ਅਗਲੇ 2 ਮਹੀਨੇ ਦੇ ਅੰਦਰ ਹੋਰ ਬਹੁਤ ਸਾਰੇ ਬ੍ਰੈਂਡ ਐਡ ਹੋਣਗੇ।
ਐਮਐਲਏ ਸਾਹਿਬ ਆਏ ਆ, ਉਹਨਾਂ ਨੂੰ?
MLA ਸਾਹਿਬ ਨੇ ਬੜੇ ਸ਼ੋਰਟ ਨੋਟਿਸ 'ਤੇ ਸਾਡੇ ਸ਼ੋਰੂਮ 'ਤੇ ਚਰਨ ਪਾ ਕੇ ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈਗਾ। ਅਸੀਂ ਇਹਨਾਂ ਦੇ ਹਮੇਸ਼ਾ ਆਭਾਰੀ ਹਾਂ। ਹਰ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਕੰਮ ਲਈ ਇੱਕ ਕਾਲ 'ਤੇ ਇਹ ਸਾਡੇ ਲਈ ਹਮੇਸ਼ਾ ਹਾਜ਼ਰ ਰਹਿੰਦੇ ਨੇ। ਅਸੀਂ ਇਸ ਚੀਜ਼ ਦਾ ਬੜਾ ਮਾਣ ਰੱਖਦੇ ਹਾਂ। ਅਸੀਂ ਬੜੇ ਭਾਰੀ ਮਤ ਨਾਲ ਇਹਨਾਂ ਨੂੰ ਜਿਤਾਇਆ ਅਤੇ ਇਹਨਾਂ ਨੇ ਵੀ ਸਾਡੇ ਪੂਰਾ ਸਾਥ ਦਿੱਤਾ ਹਰ ਚੀਜ਼ ਵਿੱਚ। ਬਹੁਤ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੁਣ ਲੁਧਿਆਣਾ ਵਾਸੀਆਂ ਨੂੰ ਕਿਸ ਤਰ੍ਹਾਂ ਮੈਸੇਜ ਦਿੰਦੇ ਹੋ, ਕਿਉਂਕਿ ਬਾਕੀ ਜਗ੍ਹਾ ਵੀ ਸ਼ੋਰੂਮਸ ਨੇ, ਉੱਥੇ ਵੀ ਚੀਜ਼ ਮਿਲੇਗੀ ਤੇ ਵਰਲਡ ਇਲੈਕਟ੍ਰੋਨਿਕ ਕੀ ਅਲੱਗ ਕਰ ਰਿਹਾ ਜੇ ਉੱਥੇ?
ਵਰਲਡ ਆਫ ਇਲੈਕਟ੍ਰੋਨਿਕਸ ਅਸੀਂ ਪੰਜਾਬ ਦੀ ਪਹਿਲੀ ਰਿਟੇਲ ਆਊਟਲੈਟ ਚੇਨ ਲੈ ਕੇ ਆ ਰਹੇ ਹਾਂ। ਇਸ ਲੈਵਲ ਦੀ ਚੇਨ ਪੰਜਾਬ ਦੇ ਵਿੱਚ ਪਹਿਲਾਂ ਨਹੀਂ ਹੈਗੀ ਇਲੈਕਟ੍ਰੋਨਿਕਸ ਦੇ ਵਿੱਚ। ਸੋ ਮਲਟੀਪਲ ਸਟੋਰਸ ਅਸੀਂ ਲੈ ਕੇ ਆ ਰਹੇ ਹਾਂ। ਸਾਡੀ ਬਲਕ ਦੇ ਵਿੱਚ ਪਰਚੇਜ਼ ਹੋਏਗੀ ਤਾਂ ਸਾਡੀ ਜਿਹੜੀ ਪ੍ਰਾਈਸਿੰਗ ਹੈ, ਉਹ ਸਾਨੂੰ ਲੱਗਦਾ ਹੈ ਕਿ ਬਾਕੀ ਸਾਡੇ ਕੰਪੀਟੀਟਰਸ ਉਹ ਲੈਵਲ ਮੈਚ ਨਹੀਂ ਕਰ ਪਾਉਣਗੇ, because ਸਾਡਾ ਇੱਕ ਬਹੁਤ ਲਾਰਜ ਸਕੇਲ 'ਤੇ ਇੱਕ ਡਿਸਟ੍ਰੀਬਿਊਸ਼ਨ ਹੋਏਗਾ।
ਜਿਵੇਂ ਨਵੀਂ ਓਪਨਿੰਗ ਹੈ, ਕਸਟਮਰ ਲਈ ਕੋਈ ਗਿਫਟ ਵਗੈਰਾ ਵੀ ਦੇ ਰਹੇ ਹੋ?
ਗਿਫਟ ਅਸੀਂ ਇੱਕ ਸਕੀਮ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਕਿ ਲੱਕੀ ਡਰਾਅ ਅਸੀਂ ਪਰਚੇਸ 'ਤੇ ਦੇ ਰਹੇ ਹਾਂ। ਉਹ ਲੱਕੀ ਡਰਾਅ ਚਾਰ ਵਾਰ ਨਿਕਲੇਗਾ। ਪਹਿਲਾ ਲੱਕੀ ਡਰਾਅ 15 ਨਵੰਬਰ ਨੂੰ ਨਿਕਲੇਗਾ। ਉਹਦਾ ਵਿੱਚ ਪ੍ਰਾਈਜ਼ ਹੈਗਾ 90,000 ਦੀ ਐਕਟਿਵਾ। ਜੇ 15 ਨਵੰਬਰ ਨੂੰ ਮੰਨ ਲਓ ਕਿਸੇ ਕਸਟਮਰ ਦਾ ਤੁਹਾਡਾ ਚਾਂਸ ਨਹੀਂ ਨਿਕਲਦਾ ਕੂਪਨ, ਤਾਂ ਉਹੀ ਕੂਪਨ ਕੈਰੀ ਫਾਰਵਰਡ ਹੋਏਗਾ। ਫਿਰ ਉਹ ਸੈਕਿੰਡ ਡਰਾਅ ਜਿਹੜਾ ਨਿਕਲੇਗਾ, ਉਹ ਨਿਊ ਇਅਰ 'ਤੇ ਨਿਕਲੇਗਾ। ਉਹਦੇ ਵਿੱਚ ਜਿਹੜਾ ਪ੍ਰਾਈਜ਼ ਹੈ, ਉਹ ਹੈ ਕਪਲ ਟੂਰ ਟੂ ਗੋਆ। ਜੇ ਉੱਥੇ ਵੀ ਕਿਸੇ ਦਾ ਚਾਂਸ ਨਹੀਂ ਲੱਗਦਾ, ਉਹਦਾ ਕੂਪਨ ਫਿਰ ਅੱਗੇ ਕੈਰੀ ਫਾਰਵਰਡ ਹੋਏਗਾ। ਫਿਰ ਵੈਲੈਂਟਾਈਨ ਡੇ 'ਤੇ ਅਸੀਂ ਡਰਾਅ ਕੱਢਾਂਗੇ। ਉਹਦੇ ਵਿੱਚ ਜਿਹੜਾ ਪ੍ਰਾਈਜ਼ ਰੱਖਿਆ ਗਿਆ ਹੈ, ਉਹ ਹੈ ਕਪਲ ਟੂਰ ਟੂ ਦੁਬਈ। ਫਿਰ ਉਸ ਤੋਂ ਬਾਅਦ ਫਿਰ ਚੌਥੀ ਵਾਰ ਚਾਂਸ ਦਿੱਤਾ ਜਾਏਗਾ। ਚੌਥਾ ਜਿਹੜਾ ਡਰਾਅ ਹੈ, ਉਹ 31 ਮਾਰਚ 'ਤੇ ਫਾਈਨੈਂਸ਼ੀਅਲ ਈਅਰ ਦੀ ਕਲੋਜ਼ਿੰਗ 'ਤੇ ਹੋਏਗਾ। ਉਹ ਹੈਗਾ ਕਪਲ ਟੂਰ ਟੂ ਸਿੰਗਾਪੁਰ। ਸੋ ਇਸ ਕਰਕੇ ਇੱਕੋ ਹੀ ਕੂਪਨ ਨੂੰ ਅਸੀਂ ਚਾਰ ਵਾਰ ਚਾਂਸ ਦੇਵਾਂਗੇ ਤੇ ਪ੍ਰੋਬੇਬਿਲਿਟੀ ਆਫ ਵਿਨਿੰਗ ਚਾਰ ਗੁਣਾ ਹੋਏਗੀ ਔਰ ਪ੍ਰਾਈਜ਼ ਵੀ ਬੜੇ ਅਸੀਂ ਅਟਰੈਕਟਿਵ ਰੱਖੇ ਨੇ। ਨਾਲੇ ਪ੍ਰੋਡਕਟਸ ਦੇ ਪਰਚੇਸ ਜਿਹੜੇ ਪ੍ਰਾਈਸ ਨੇ, ਉਹ ਵੀ ਬੜੇ ਬੜੇ ਜੈਨੂਇਨ ਪ੍ਰਾਈਸ ਤੇ ਪ੍ਰੋਡਕਟਸ ਦੇਵਾਂਗੇ।
ਇਹ ਸਕੀਮ ਕਿੰਨੇ ਟਾਈਮ ਤੱਕ ਰਹੇਗੀ ਸਰ?
31 ਮਾਰਚ, 31 ਮਾਰਚ।
ਮੈਂ ਗੌਰਵ ਕੰਸਲ, ਜੋ ਕਿ ਅਸੀਂ ਵਰਲਡ ਆਫ ਇਲੈਕਟ੍ਰੋਨਿਕਸ ਇੱਕ ਰਿਟੇਲ ਚੇਨ ਪੰਜਾਬ ਦੇ ਵਿੱਚ ਲਾਂਚ ਕੀਤੀ ਹੈ ਤੇ ਇਹ ਸਾਡਾ ਫਲੈਗਸ਼ਿਪ ਸਟੋਰ ਹੈ, ਜਿਸ ਸਟੋਰ ਦੀ ਅੱਜ ਆਪਾਂ ਓਪਨਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਅਸੀਂ 6 ਸਟੋਰ ਹੋਰ ਓਪਨ ਕੀਤੇ ਨੇ, ਜਿਨ੍ਹਾਂ ਦੇ ਵਿੱਚ ਪਟਿਆਲਾ, ਨਾਭਾ, ਮਲੇਰਕੋਟਲਾ, ਧੂਰੀ, ਸੰਗਰੂਰ ਐਂਡ ਬਰਨਾਲਾ। ਇਹ ਸਾਡੀ ਫਸਟ ਫੇਜ਼ ਦੀ ਲਾਂਚਿੰਗ ਹੈ 7 ਸਟੋਰਸ ਦੀ। ਸਾਡਾ ਪਲਾਨ ਇਸ ਤੋਂ ਬਹੁਤ ਬੜਾ। ਅਸੀਂ ਨੈਕਸਟ ਫੇਜ਼ ਦੇ ਵਿੱਚ ਇਹਨੂੰ ਟਿਲ ਮਾਰਚ 12 ਟੂ 15 ਸਟੋਰਸ ਤੱਕ ਇਹ ਨੰਬਰਸ ਨੂੰ ਪਲਾਨ ਕਰ ਰਹੇ ਹਾਂ ਔਰ ਇਹ ਫਸਟ ਵੈਂਚਰ ਹੈ ਪੰਜਾਬ ਦੇ ਵਿੱਚ ਕਿ ਇੱਦਾਂ ਦੀ ਕੋਈ ਲੋਕਲ ਰਿਟੇਲ ਚੇਨ ਜਿਹੜੇ ਕਿ ਮਲਟੀਪਲ ਸਟੋਰਸ ਔਰ ਮਲਟੀਪਲ ਸਿਟੀਜ਼ ਦੇ ਵਿੱਚ ਅਵੇਲੇਬਲ ਹੈ। ਤਾਂ ਇਸ ਤੋਂ ਇਲਾਵਾ ਅਗਰ ਤੁਸੀਂ ਦੇਖੋਗੇ ਕਿ ਮੇਰੇ ਕੋਲੇ product variety, brand variety just beginning ਹੈ ਸਾਡੀ, ਤਾਂ ਅਸੀਂ ਬੜੇ respective brand Samsung, Panasonic, Bosch, JBL, Marshall, Hitachi, Blue Star, Mitsubishi ਔਰ ਤੁਹਾਨੂੰ ਇਸ ਰੂਫ ਦੇ ਅੰਡਰ ਹਰ ਉਹ ਬ੍ਰਾਂਡ ਮਿਲੇਗਾ ਜੋ ਤੁਹਾਡੀ ਰਿਕੁਆਇਰਮੈਂਟ ਦਾ। ਮੇਰਾ 20 ਸਾਲ ਦਾ ਐਕਸਪੀਰੀਅੰਸ ਹੈ ਇਸ ਇੰਡਸਟਰੀ ਦੇ ਨਾਲ, ਡਿਸਟ੍ਰੀਬਿਊਸ਼ਨ ਐਂਡ ਰਿਟੇਲ ਦਾ। ਅਸੀਂ ਬਹੁਤ ਅੱਛੀ ਤਰ੍ਹਾਂ ਸਮਝਦੇ ਹਾਂ ਕਿ ਇੱਕ ਕਸਟਮਰ ਦੀ ਰਿਕੁਆਇਰਮੈਂਟ ਕੀ ਹੈ, ਐਕਸਪੈਕਟੇਸ਼ਨਸ ਕੀ ਹੈ, ਕਿਸ ਤਰ੍ਹਾਂ ਦੀ ਸਰਵਿਸਿਜ਼ ਪ੍ਰੋਵਾਈਡ ਕਰਨੀਆਂ ਨੇ। ਤਾਂ ਇੱਕ ਡਿਫਰੈਂਟ ਤੁਹਾਨੂੰ ਇੱਕ ਫੀਲ ਆਏਗਾ ਇਸ ਸਟੋਰਸ ਤੋਂ ਪ੍ਰੋਡਕਟ ਬਾਏ ਕਰਕੇ। ਇਸ ਪ੍ਰੋਡਕਟਸ 'ਤੇ ਅਗਰ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਮਾਰਕੀਟ ਦੇ ਨਾਲੋਂ ਡਿਫਰੈਂਟ ਐਂਬੀਐਂਸ, ਡਿਫਰੈਂਟ ਡੀਲਿੰਗ ਤੁਸੀਂ ਫੀਲ ਕਰੋਗੇ। ਐਂਡ ਅੱਜ ਸਾਡੇ ਵੱਡੇ ਭਾਈ ਸਾਹਿਬ ਗੋਗੀ ਜੀ ਆਏ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਇਹਨਾਂ ਦੇ ਹੱਥੋਂ ਇਸ ਵੈਂਚਰ ਦਾ ਇਨੋਗ੍ਰੇਸ਼ਨ ਹੋ ਰਿਹਾ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਤੇ ਔਰ ਅਸੀਂ ਹੋਪ ਕਰਾਂਗੇ ਲੁਧਿਆਣਾ ਵਾਸੀਆਂ ਤੋਂ ਔਰ ਪੂਰੇ ਪੰਜਾਬ ਦੇ ਲੋਕਾਂ ਤੋਂ ਕਿ ਤੁਹਾਡੇ ਇਹ ਇੱਕ ਲੋਕਲ ਰਿਟੇਲ ਚੇਨ, ਅੱਜ ਤੱਕ ਆਪਾਂ ਬਾਹਰ ਦੇ ਲੋਕਾਂ ਨੂੰ ਤਾਂ ਪ੍ਰਮੋਟ ਕਰਦੇ ਹਾਂ ਤਾਂ ਪਰ ਲੇਕਿਨ ਤੁਹਾਡੀ ਆਪਣੀ ਇੱਕ ਲੋਕਲ ਰਿਟੇਲ ਚੇਨ ਤੁਹਾਡੇ ਵਿੱਚ ਆਈ ਹੈ ਔਰ ਤੁਹਾਡੇ ਤੋਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲੇਗਾ, ਪਿਆਰ ਮਿਲੇਗਾ, ਜੋ ਕਿ ਸਾਨੂੰ ਆਲਰੇਡੀ ਜਿਹੜੇ ਸਾਡੇ ਸਟੋਰ ਚੱਲ ਰਹੇ ਨੇ, ਸਾਨੂੰ ਉੱਥੇ ਬੜਾ ਵਧੀਆ ਸਹਿਯੋਗ ਮਿਲ ਰਿਹਾ।